ਸਤਿ ਸ਼੍ਰੀ ਅਕਾਲ ਸਾਥੀਓ। ਸਾਥੀਓ, ਆਹ ਤੁਸੀਂ ਜੋ ਗੇਟ ਦੇਖ ਰਹੇ ਹੋ, ਸ਼੍ਰੀ ਜਗੀਰੀ ਲਾਲ ਲੂੰਬਾ Memorial Government Senior Secondary School Dhilwan, ਜਿਸ ਨੂੰ ਕਿ ਵੱਡਾ ਸਕੂਲ ਵੀ ਕਿਹਾ ਜਾਂਦਾ ਹੈ। ਬਹੁਤ ਵਿਦਿਆਰਥੀ ਢਿੱਲਵਾਂ ਤੇ ਨੇੜੇ ਤੇੜੇ ਦੇ ਜੇ ਪਹਿਲਾਂ ਦੇ ਪੜ੍ਹੇ ਹੋਣਗੇ, 50-60 ਸਾਲ ਪਹਿਲਾਂ ਵੀ ਤੇ ਹੁਣ ਵੀ, ਉਹ ਬੰਦੇ ਇਸ ਸਕੂਲ ਦੇ ਵਿੱਚ ਜ਼ਰੂਰ ਪੜ੍ਹੇ ਹੋਣਗੇ, ਕਿਉਂਕਿ ਜਦੋਂ ਸਕੂਲ ਬਹੁਤ ਘੱਟ ਹੁੰਦੇ ਸੀ, ਪ੍ਰਾਈਵੇਟ ਅਦਾਰੇ ਬਹੁਤ ਘੱਟ ਹੁੰਦੇ ਸੀ, ਉਦੋਂ ਸਿਰਫ ਇਹ ਸਕੂਲ ਹੀ ਸੀ ਜਿੱਥੇ ਆਪਾਂ ਮੁੱਢਲੀ ਜੋ ਸਿੱਖਿਆ ਪ੍ਰਾਪਤ ਕਰ ਸਕਦੇ ਸੀਗੇ। ਤੇ ਹੁਣ ਤੇ ਸਮੇਂ ਵਿੱਚ ਕਾਫੀ ਪ੍ਰਾਈਵੇਟ ਸਕੂਲ ਖੁੱਲ੍ਹ ਗਏ ਨੇ, ਪਰ ਇਹ ਸਕੂਲ ਉਦੋਂ ਮੇਨ ਸਕੂਲਾਂ ਦੇ ਵਿੱਚ ਆਉਂਦਾ ਸੀ। ਆਹ ਜੋ ਬੋਹੜ ਹੁੰਦਾ ਸੀ, ਬੋਹੜ ਦੇ ਥੱਲੇ ਸਾਈਕਲ, ਮੋਟਰਸਾਈਕਲ, ਸਕੂਟਰ ਵਗੈਰਾ ਲੱਗਦੇ ਸੀ ਵਿਦਿਆਰਥੀਆਂ ਦੇ ਤੇ ਟੀਚਰਾਂ ਦੇ। ਉਸ ਤੋਂ ਇਲਾਵਾ ਇਹ ਜਗ੍ਹਾ ਕੱਚੀ ਹੁੰਦੀ ਸੀਗੀ, ਹੁਣ ਪੱਕੀ ਹੋ ਗਈ ਹੈ। ਤੇ ਇਸ ਸਕੂਲ ਦੇ ਵਿੱਚ, ਇਸ ਨੂੰ ਨੇੜੇ ਤੇੜੇ ਦੇ ਸਕੂਲਾਂ ਦੇ ਮਾਂ ਵੀ ਕਿਹਾ ਜਾਂਦਾ, ਕਿਉਂਕਿ ਅੱਠਵੀਂ, 10ਵੀਂ, 12ਵੀਂ ਜੋ ਬੋਰਡ ਦੇ ਐਗਜ਼ਾਮ ਹੁੰਦੇ ਸੀ, ਉਹਨਾਂ ਦਾ ਜੋ ਸੈਂਟਰ ਤਕਰੀਬਨ ਇਸ ਸਕੂਲ ਦੇ ਵਿੱਚ ਹੀ ਆਉਂਦਾ ਹੁੰਦਾ ਸੀ ਤੇ ਇੱਥੇ ਪੇਪਰ ਦੇਣ ਆਉਂਦੇ ਹੁੰਦੇ ਸੀ। ਹਰ ਸਾਲ ਮਾਰਚ ਮਹੀਨੇ ਦੇ ਵਿੱਚ ਜੋ ਪੇਪਰ ਪੈਂਦੇ ਹੁੰਦੇ ਸੀਗੇ ਤੇ ਉਹ ਪੇਪਰਾਂ ਦਾ ਮਾਹੌਲ ਬੱਚਿਆਂ ਵਾਸਤੇ ਇਵੇਂ ਹੁੰਦਾ ਸੀ ਜਿਵੇਂ ਉਹਨਾਂ ਨੇ ਜੰਗ 'ਤੇ ਜਾਣਾ। ਇੱਕ ਬੱਚੇ ਦੇ ਨਾਲ ਤਿੰਨ ਤਿੰਨ, ਚਾਰ ਚਾਰ ਉਹਨਾਂ ਦੇ ਸਾਥੀ ਆਉਂਦੇ ਹੁੰਦੇ ਸੀ ਉਹਨਾਂ ਨੂੰ ਐਗਜ਼ਾਮ ਦਿਵਾਉਣ, ਜਿਵੇਂ ਕਿ ਉਹਨਾਂ ਨੇ ਕੋਈ ਬਹੁਤ ਵੱਡੀ ਜੰਗ ਲੜਨ ਜਾਣੀ। ਉਸ ਸਮੇਂ ਬੋਰਡ ਦਾ ਐਗਜ਼ਾਮ ਬਹੁਤ ਜ਼ਿਆਦਾ ਪ੍ਰੈਸ਼ਰ ਵਾਲਾ ਹੁੰਦਾ ਸੀਗਾ। ਹਰ ਮਾਂ ਬਾਪ ਨੂੰ ਇਹ ਹੁੰਦਾ ਸੀਗਾ ਮੇਰਾ ਬੱਚਾ ਬੋਰਡ ਦੇ ਐਗਜ਼ਾਮ ਤੋਂ ਕਿਸੇ ਨਾ ਕਿਸੇ ਤਰੀਕੇ ਪਾਸ ਹੋ ਜਾਵੇ। ਅੱਜ ਤੋਂ ਕੁਛ ਸਾਲਾਂ ਪਹਿਲਾਂ ਜੋ ਸਕੂਲ ਅਤੇ ਗਰਾਊਂਡ ਦੇ ਵਿਚਕਾਰੇ ਜੋ ਕੰਧ ਬਣੀ ਹੈ, ਕੰਧ ਨਹੀਂ ਹੁੰਦੀ ਸੀ। ਜੋ ਵੀ ਵਿਦਿਆਰਥੀ ਪਹਿਲੇ ਗੇਟ ਥਾਣੀ ਸਕੂਲ ਦੇ ਅੰਡਰ ਐਂਟਰ ਹੁੰਦੇ ਸੀ ਤੇ ਕਈ ਸ਼ਰਾਰਤੀ ਬੱਚੇ ਅੱਧੀ ਛੁੱਟੀ ਜਾਂ ਉਸ ਤੋਂ ਪਹਿਲਾਂ ਵੀ ਇੱਧਰ ਦੀ ਪਿਛਲੇ ਗੇਟ ਥਾਣੀ ਘਰਾਂ ਨੂੰ ਚੱਲ ਜਾਂਦੇ ਸੀ। ਨਾਲ ਹੀ ਜੋ ਜਗ੍ਹਾ ਬਣੀ, ਇੱਥੇ ਪ੍ਰੇਅਰ ਹੁੰਦੀ ਸੀ ਅਤੇ ਜੋ ਨੈੱਟ ਵਾਲੀ ਜਗ੍ਹਾ ਦਿਖ ਰਹੀ, ਇੱਥੇ ਨੈਸ਼ਨਲ ਸਟਾਈਲ ਕਬੱਡੀ ਖੇਡੀ ਜਾਂਦੀ ਸੀ। ਇਹ ਗਰਾਊਂਡ ਦੀਆਂ ਵੀ ਬੜੀਆਂ ਮਿੱਠੀਆਂ ਯਾਦਾਂ ਨੇ। ਗਰਾਊਂਡ ਦੇ ਵਿੱਚ 80 ਦੇ ਦਹਾਕੇ ਦੇ ਵਿੱਚ ਜਿਹੜੇ ਢਿੱਲਵਾਂ ਦੇ ਕ੍ਰਿਕਟ ਦੀ ਟੀਮ ਬਹੁਤ ਜ਼ਿਆਦਾ ਮਜ਼ਬੂਤ ਹੁੰਦੀ ਸੀ, ਜੋ IPL ਅੱਜ ਚੱਲ ਰਿਹਾ, ਜੇਕਰ ਉਸ ਸਮੇਂ ਵਿੱਚ ਚੱਲਦਾ ਹੁੰਦਾ, ਸ਼ਾਇਦ ਅੱਜ ਦੇ ਜੋ ਢਿੱਲਵਾਂ ਦੇ ਖਿਡਾਰੀ ਆ, ਉਹ ਵੀ IPL ਦੇ ਵਿੱਚ ਖੇਡਦੇ ਹੁੰਦੇ ਸੀ। ਕਿਹੜੇ ਵਿਦਿਆਰਥੀਆਂ ਨੇ ਇੱਥੇ ਐਗਜ਼ਾਮ ਦਿੱਤੇ ਨੇ, ਇੱਥੇ ਪੜ੍ਹੇ ਨੇ ਤੇ ਬਹੁਤ ਵਿਦਿਆਰਥੀ ਇੱਥੋਂ ਪੜ੍ਹ ਕੇ IPS ਅਫਸਰ ਵੀ ਲੱਗੇ ਨੇ, ਕਈ ਵਿਦੇਸ਼ਾਂ ਦੇ ਵਿੱਚ ਗਏ ਨੇ, ਕਈ ਸਰਕਾਰੀ ਨੌਕਰੀਆਂ ਦੇ ਵਿੱਚ ਗਏ ਨੇ। ਉਹਨਾਂ ਦੀਆਂ ਆਪਣੀਆਂ ਯਾਦਾਂ ਨੂੰ ਤਾਜ਼ੀਆਂ ਕਰੋ, ਆਪਣੇ ਦੋਸਤਾਂ ਮਿੱਤਰਾਂ ਨੂੰ ਇਹ ਚੀਜ਼ ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸੋ ਵੀ ਤੁਸੀਂ ਇਸ ਸਕੂਲ 'ਚੋਂ ਪੜ੍ਹ ਕੇ ਹੁਣ ਕਿਹੜੀ ਜਗ੍ਹਾ 'ਤੇ ਬੈਠੇ ਹੋ ਤੇ ਕਿਹੜੀ ਪੋਸਟ 'ਤੇ ਬੈਠੇ ਹੋ ਜਾਂ ਕਿਹੜਾ ਕੰਮ ਕਰ ਰਹੇ ਹੋ।